ਇਹ ਗੱਲ ਅਸੀਂ ਮੰਡੀ 'ਚ ਲੱਗੇ ਹੋਏ ਹਾਂ ਜੀ, ਪਰਿਵਾਰ, ਦੋ ਬੇਟੀਆਂ, ਇੱਕ ਘਰ ਵਾਲੀ, ਇੱਕ ਮੈਂ। ਅਸੀਂ ਤੜਕੇ ਸੁਬਾਹ ਅੱਠ ਵਜੇ ਮੰਡੀ ਚਲੇ ਜਾਂਦੇ ਹਾਂ ਤੇ ਮੰਡੀ 'ਚ ਜਾਣ ਤੋਂ ਬਾਅਦ ਮੇਰੀ ਬੇਟੀ ਹੁੰਦੀ, ਉਹਦੇ ਢੂਈ ਸੱਟ ਲੱਗੀ ਆ, ਉਹ ਇੱਥੇ ਲੋਕ ਲਾ ਕੇ ਇਹਨੂੰ ਪੈ ਜਾਂਦੀ ਆ। ਤੇ ਰੀਨਾ ਕੌਰ ਆਈ ਆ, ਉਹਨੇ ਗੇਟ ਖਲਵਾਇਆ ਖੜਕਾ ਕੇ। ਇਹ ਕਹਿੰਦੀ ਕੌਣ ਆ? ਕਹਿੰਦੀ ਮੈਂ ਰੀਨਾ ਹੈ। ਕਿ ਉਹਨੇ ਗੇਟ ਖੋਲ੍ਹਤਾ, ਇਹ ਬੰਦੇ ਨੇ ਅੰਦਰ ਮੋਟਰਸਾਈਕਲ ਵਾੜਤਾ। ਮਗਰੇ ਰੀਨਾ ਕੌਰ ਵੜਿਆ ਆ, ਕਹਿੰਦੀ ਪੁੱਤ ਤੂੰ ਉੱਧਰ ਜਾ ਵੜਾ ਤੇ ਅਸੀਂ ਕੋਈ ਗੱਲ ਕਰਨੀ ਆ। ਉਸ ਤੋਂ ਬਾਅਦ ਕੁੜੀ ਇਹਨਾਂ ਦੇ ਘਰੇ ਜਾ ਵੜੀ ਆ, ਪਾਸੇ ਬਾਹਰ ਕੱਢਤੀ ਆ ਤੇ ਮਗਰੇ ਜਸਵਿੰਦਰ ਸਿੰਘ ਆ ਗਿਆ। ਉਹਨਾਂ ਦੋ ਨੇ ਰਲ ਮਿਲ ਕੇ ਇਹਨੂੰ ਇੱਥੇ ਮਾਰਿਆ ਤੇ ਸਾਨੂੰ ਕੋਈ ਪਤਾ ਨਹੀਂ, ਪਰਿਵਾਰ ਨੂੰ ਕਿਸੇ ਨੂੰ ਵੀ, ਗੁੜੀਆ ਨੂੰ ਵੀ ਨਹੀਂ ਮੈਨੂੰ ਪਤਾ। ਆਪ ਚਾਬੀ ਇਹਨੂੰ ਲੋਕ ਲਾ ਕੇ ਬਾਰੀ ਨੂੰ ਤੇ ਥਾਣੇ ਜਾ ਵੜੇ। ਥਾਣੇ ਜਾ ਕੇ ਉਹਨਾਂ ਨੇ ਬਿਆਨ ਦਿੱਤਾ ਵੀ ਅਸੀਂ ਮਾਰ ਕੇ ਆਏ ਆ, ਵੀ ਬੱਬੀ ਦਾ ਕਸੂਰ ਨਹੀਂ ਆ, ਨਾ ਬਲਜਿੰਦਰ ਦਾ ਕਸੂਰ ਆ ਜਿਹਦਾ ਮਕਾਨ ਆ, ਵੀ ਅਸੀਂ ਮਾਰਿਆ ਜੀ। ਤੇ ਮਤਲਬ ਇੱਥੋਂ ਚਲੇ ਗਏ ਉਹ।
ਤੁਹਾਡੀ ਬੇਟੀ ਕਿੱਡੀ ਕੁ ਹੈ?
ਬੇਟੀ ਮੇਰੀ ਹੈਗੀ ਹੈ ਜੀ ਸਤਾਰਾਂ ਕੁ ਸਾਲ ਦੀ ਆ।
ਤੇ ਜਸਵਿੰਦਰ ਤੇ ਰੀਨਾ ਤੁਹਾਡੇ ਘਰੇ ਆਉਂਦੇ ਜਾਂਦੇ ਸੀਗੇ?
ਹਾਂਜੀ, ਇਹ ਉਹਦੇ ਭਰਾ ਦਾ ਮਕਾਨ ਆ ਜਿੱਥੇ ਮੇਰਾ ਇੱਕ ਰਹਿਣਾ ਜੀ, ਪਹਿਲਾਂ ਵੀ ਆਉਂਦੇ ਜਾਂਦੇ ਆ।
ਅੱਛਾ ਅੱਛਾ।
ਹਾਂਜੀ।
ਤੇ ਬੇਟੀ ਨੂੰ ਕਿੱਥੇ ਭੇਜਤਾ ਸੀ ਤੁਹਾਡੀ ਨੂੰ?
ਬੇਟੀ ਨੂੰ ਬਾਹਰ ਕੱਢਤਾ ਜੀ, ਕਹਿੰਦੇ ਗੱਲ ਕਰ ਲੈਂਦੇ ਦੋ ਮਿੰਟ ਪੁੱਤ ਬਾਹਰ ਚੱਲ।
ਅੱਛਾ।
ਦੋਨੇ ਜੀ ਅੰਦਰ ਵੜ ਗਏ ਇਹਨੂੰ।
ਅੱਛਾ।
ਹਾਂਜੀ।
ਤੇ ਇਹਦਾ ਕੀ ਨਾਮ ਹੈ ਮੁੰਡੇ ਦਾ ਜਿਹੜਾ ਮਰਿਆ?
ਇਹ ਇਹਦਾ ਨਹੀਂ ਮੈਂ ਨਾਂ ਜਾਣਦਾ ਜੀ, ਨਾ ਆਪਾਂ ਕਦੇ ਦੇਖਿਆ ਨੂੰ ਅੱਗੇ ਇੱਥੇ ਆਏ ਨੂੰ।
ਅੱਛਾ, ਮਿਲੇ ਨਹੀਂ ਕਦੇ ਉਹਨੂੰ?
ਹਾਂ ਨਹੀਂ ਜੀ, ਆਪਾਂ ਨਹੀਂ ਮਿਲੇ ਕਦੇ।
ਅੱਛਾ। ਤੇ ਕਿਵੇਂ
ਇਹ ਤਾਂ ਹੁਣ ਜਿਹੜੇ ਇਹਦੇ ਪਿੰਡੋਂ ਆਏ ਆ ਉਹ ਦੱਸ ਰਹੇ ਵੀ ਇਹ ਤਾਂ ਬਹਿਰੀਨ ਦੇ ਵਿੱਚ ਸੀਗਾ ਤੇ ਉਂਝ ਇਹਨਾਂ ਰਿਸ਼ਤੇਦਾਰੀ ਚ ਇਹਨਾਂ ਦੇ ਮਾਮੇ ਦਾ ਮੁੰਡਾ ਸਕੇ ਦਾ।
ਕਿਹਦੇ ਮਾਮੇ ਦਾ ਮੁੰਡਾ?
ਇਹ ਜਸਵਿੰਦਰ ਸਿੰਘ ਦੇ।
ਜਿਨ੍ਹਾਂ ਨੇ ਮਾਰਿਆ?
ਹਾਂਜੀ, ਜਿਨ੍ਹਾਂ ਨੇ ਮਾਰਿਆ।
ਤੇ ਕਾਰਨ ਪਤਾ ਲੱਗਾ ਕਿਉਂ ਮਾਰਿਆ?
ਨਹੀਂ ਜੀ, ਸਾਨੂੰ ਕੋਈ ਕਿਸੇ ਕਾਰਨ ਦਾ ਹਜੇ ਤੱਕ ਕੋਈ ਪਤਾ ਨਹੀਂ। ਮੈਂ ਤਾਂ ਹੁਣ ਥੋੜ੍ਹਾ ਚਿਰ ਇੱਥੇ ਰਹਿਣ ਲੱਗਿਆ, ਥੋੜ੍ਹਾ ਚਿਰ ਹੋਇਆ। ਪਹਿਲਾਂ ਮੇਰੀ ਜਗ੍ਹਾ ਲਈ ਹੋਈ ਹੈ ਪਾਸੇ ਤੇ ਉਹਦੇ 'ਚ ਮਕਾਨ ਪਾਉਣਾ ਸੀਗਾ। ਪਿਛਲਾ ਕ ਮਕਾਨ ਮੈਂ ਵੇਚ ਕੇ ਆਇਆ ਪਿੰਡੋਂ ਤੇ ਮੈਂ ਪਾਉਣਾ ਸੀਗਾ। ਪਹਿਲਾਂ ਮੇਰੀ ਪਿਛਲੇ ਮਕਾਨ 'ਚ ਰਿਹਾਇਸ਼ ਸੀਗੀ, ਉਹਨੇ ਠਾਤਾ। ਉਹ ਕਹਿੰਦਾ ਮੈਂ ਮਕਾਨ 'ਚ ਰਿਹਾਇਸ਼ ਕਰਨੀ ਆ ਵੀ ਤੂੰ ਇੱਥੋਂ ਮਕਾਨ ਸਮਾਨ ਚੱਕ ਲਾ। ਫਿਰ ਇਹ ਭਤੀਜਾ ਹੀ ਸੀ ਮੇਰਾ, ਘਰਾਂ 'ਚੋਂ ਲੱਗਦਾ ਹੈ।
ਇਹ ਪਤਾ ਲੱਗਾ ਕਾਹਦੇ ਨਾਲ ਮਾਰਿਆ?
ਇਹ ਜੀ ਇੱਕ ਇੱਥੇ ਆ ਕੇ ਵੇਖਿਆ ਸੀ ਤਾਂ ਬਾਅਦ ਦੇ ਵਿੱਚ ਵੀ ਇੱਕ ਤਾਂ ਘੋਟਾ ਸੀਗਾ, ਇੱਕ ਪੈਪ ਸੀ, ਇੱਕ ਇਹਨਾਂ ਦੇ ਘਰ ਉਧਰ ਰੱਸਾ ਪਿਆ ਸੀਗਾ, ਉਹਦੇ ਨਾਲ ਮਾਰਿਆ ਜੀ, ਗਲ ਘੁੱਟ ਕੇ ਮਾਰਿਆ। ਫਿਰ ਇਹਨੂੰ ਕੁੱਟੀ ਗਏ ਆ, ਪਤਾ ਨਹੀਂ ਘੋਟੇ ਨਾਲ ਹੀ ਕੁੱਟੀ ਗਏ, ਕਿਸੇ ਚੀਜ਼ ਨਾਲ ਕੁੱਟੀ ਗਏ, ਮਤਲਬ ਗਿੱਚੀ ਸੱਟਾਂ ਇਹਦੇ ਜ਼ਿਆਦਾ ਹੈ।
ਤਾਂ ਇਹ ਇਹ ਪਹਿਲਾਂ ਉੱਥੇ ਰਹਿੰਦੇ ਹੁੰਦੇ ਸੀਗੇ ਇਹ ਜਸਵਿੰਦਰ। ਉੱਥੇ ਪਤਾ ਨਹੀਂ ਕੀ ਗੱਲਬਾਤ ਹੋਈ ਆ ਕੀ ਨਹੀਂ ਹੋਈ ਇਹਨਾਂ ਦੀ। ਇਹਨਾਂ ਨੇ ਮੁੜ ਕੇ ਇੱਥੇ ਆ ਗਏ ਆ। ਇੱਧਰ ਆਪਾਂ ਦਾ ਪਤਾ ਨਹੀਂ ਕੀ ਗੱਲਬਾਤ ਹੁੰਦੀ ਆ। ਅੱਜ ਉਹਦੇ ਘਰ ਵਾਲੀ ਨੇ ਫੋਨ ਸਾਹਿਬ ਲਾ ਕੇ ਉਹਨੂੰ ਸੱਦਿਆ ਇੱਥੇ। ਇਹਨਾਂ ਦੀ ਦੋਵਾਂ ਦੀ ਮਿਲੀ ਜੁਲੀ ਗੱਲ ਸੀਗੀ, ਇਹਦੇ ਜਸਵਿੰਦਰ ਸਿੰਘ ਦੀ ਅਤੇ ਉਹਦੇ ਘਰ ਵਾਲੀ ਦੀ।
ਕਿਹਦੀ ਕਿਹਦੀ?
ਇਹਨਾਂ ਨੇ ਦੋਵਾਂ ਨੇ ਮਾਰਿਆ ਗਾ।
ਕੀ ਕਾਰਨ ਕੀ ਰਿਹਾ?
ਕਾਰਨ ਤਾਂ ਹੁਣ ਕੁਛ ਕਹਿ ਨਹੀਂ ਸਕਦੇ ਜੀ, ਅਸੀਂ ਤਾਂ ਰਿਸ਼ਤੇਦਾਰ ਆ, ਹੁਣ ਅਸੀਂ ਤਾਂ ਕਿਤੇ ਕਿਤੇ ਹੀ ਆਉਣੇ ਆ।
ਪਹਿਲਾਂ ਕੋਈ ਗੱਲਬਾਤ ਹੋਈ ਸੀਗੀ?
ਪਹਿਲਾਂ ਵੀ ਹੋਈ ਸੀਗੀ ਠਾਣੋ ਠਾਣੀ, ਪਹਿਲਾਂ ਵੀ ਹੋਏ ਸੀਗੇ। ਇਹ ਪਰਸੋਂ ਵੀ ਗਏ ਆ, ਪਰਸੋਂ ਵੀ ਇੱਥੇ ਘਰੇ ਗਏ ਆ, ਉੱਥੇ ਗੇਟ ਗੂਟ ਭ ਪਰਸੋਂ ਵੀ ਭੰਨ ਕੇ ਆਏ ਆ।
ਕੌਣ?
ਇਹ ਗਏ ਸੀਗੇ, ਪਿੰਡੋਂ ਵੀ ਸੀਗੇ ਦੋ ਬੰਦੇ ਹੋਰ, ਪਤਾ ਨਹੀਂ ਕੌਣ ਕੌਣ ਸੀਗੇ, ਆਪਾਂ ਅਸੀਂ ਤਾਂ ਪਤਾ ਨਹੀਂ ਗਾ। ਦਰਖਾਸਤ ਦਿੱਤੀ ਵੀ ਆ ਇੱਥੇ ਪੰਜ ਗਰਾਈ ਥਾਣੇ 'ਚ।
ਕਿ ਕਿਸ ਗੱਲ ਨੂੰ ਲੜਾਈ ਝਗੜਾ ਸੀ ਪਹਿਲਾਂ?
ਲੜਾਈ ਝਗੜਾ ਤਾਂ ਹੁਣ ਮੈਂ ਤਾਂ ਕੁਛ ਕਹਿ ਨਹੀਂ ਸਕਦਾ, ਮੈਨੂੰ ਤਾਂ ਪਤਾ ਨਹੀਂ ਸੀਗਾ, ਮੈਂ ਤਾਂ ਹੁਣ ਉੱਥੇ ਰਹਿੰਦਾ ਗਾ। ਲੜਾਈ ਝਗੜੇ ਤਾਂ ਹੁਣ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਾਹਦਾ ਸੀਗਾ।
ਕਾਰਵਾਈ ਕੀ?
ਮਾਮਲਾ ਇਹ ਜੀ, ਮੈਂ ਨਾ ਅੱਜ ਇਲਾਕੇ ਦੇ ਵਿੱਚ ਸੀਗਾ ਸਮੇਤ ਫੋਰਸ ਦੇ। ਮੈਂ ਪਿੰਡ ਮੱਲ ਕੇ ਬੱਸ ਸਟੈਂਡ ਪਹੁੰਚਿਆ ਤੇ ਮੈਨੂੰ ਸੁਖਵਿੰਦਰ ਸਿੰਘ ਵਾਸੀ ਮੱਲਿਆਂ ਤੇ ਵਕੀਲ ਸਿੰਘ ਵਾਸੀ ਜਿਉਣ ਵਾਲਾ ਮੁਲਾਕੀ ਹੋਏ, ਜਿਨ੍ਹਾਂ ਨੇ ਦੱਸਿਆ ਵੀ ਸਾਡਾ ਇੱਕ ਰਿਸ਼ਤੇਦਾਰ ਹੈ ਧਰਮਾ ਸਿੰਘ ਜੌਨ ਸਿੰਘ ਵਾਲੇ ਦਾ, ਉਹਦੀ ਭੂਆ ਵਿਆਹੀ ਸੀ ਇੱਥੇ ਪਿੰਡ ਮੱਲ ਕੇ, ਤੇ ਆਦੀ ਭੂਆ ਦੇ ਲੜਕੇ ਕੋਲੇ ਉਹ ਮਿਲਣ ਵਾਸਤੇ ਆਇਆ ਸੀ। ਉਹਦਾ ਨਾਂ ਹੈਗਾ ਜਸਵਿੰਦਰ ਸਿੰਘ, ਜਸਵਿੰਦਰ ਸਿੰਘ ਪੁੱਤਰ ਮੰਗਾ ਸਿੰਘ, ਤੇ ਇੱਕ ਜਸਵਿੰਦਰ ਦੀ ਵਾਈਫ ਹੈ ਕੁਲਦੀਪ ਕੌਰ ਵਾਈਫ ਆਫ ਜਸਵਿੰਦਰ ਸਿੰਘ। ਇਹਨਾਂ ਦੋਨਾਂ ਨੇ ਰਲ ਕੇ ਉਹਦਾ ਜਿਹੜਾ ਕਤਲ ਕਰਤਾ। ਉਹਦੇ ਸੰਬੰਧ ਵਿੱਚ ਮੈਂ ਇੱਥੇ ਮੱਲ ਕੇ ਪਹੁੰਚਿਆ, ਤਫਤੀਸ਼ ਕਰ ਰਿਹਾ।
ਇਹ ਕਤਲ ਕਿਹਦੇ ਘਰੇ ਹੋਇਆ ਜੀ?
ਇਹ ਜਿਹੜਾ ਕਤਲ ਹੋਇਆ ਹੈ, ਇਹ ਨਾ ਕਿਰਾਏ ਤੇ ਰਹਿ ਰਿਹਾ ਬੰਦਾ ਬੱਬੀ ਸਿੰਘ ਪੁੱਤਰ ਚਰਨ ਸਿੰਘ। ਇਹ ਜਿਹੜਾ ਹੈਗਾ ਕਾਤਲ ਜਸਵਿੰਦਰ ਸਿੰਘ, ਇਹਦੇ ਚਾਚੇ ਦਾ ਮੁੰਡਾ ਹੀ ਹੈ, ਉਹਦਾ ਮਕਾਨ ਹੈ।
ਤੇ ਘਰੇ ਸੀਗਾ ਕੋਈ ਹੋਰ?
ਘਰੇ ਕੋਈ ਨਹੀਂ ਸੀਗਾ, ਘਰੇ ਲੋਕ ਲੱਗਿਆ ਸੀ। ਇਹਨਾਂ ਨੇ ਚਾਬੀਆਂ ਲੈ ਕੇ ਬਾਹਰ ਖੋਲ੍ਹ ਲਿਆ ਬੱਚਿਆਂ ਤੋਂ ਤੇ ਉਹਨੂੰ ਅੰਦਰ ਲਿਜਾ ਕੇ ਜਿਹੜਾ ਉਹਦਾ ਕਤਲ
ਕਿਵੇਂ ਮਾਰਿਆ ਕਿਵੇਂ ਜੀ?
ਮਾਰਿਆ। ਸਾਡੀ ਤਫਤੀਸ਼ ਚੱਲ ਰਹੀ ਹੈ, ਉਹਦੇ ਵਿੱਚ ਘੋਟਾ ਵਗੈਰਾ ਤੇ ਰਾਡ ਵਗੈਰਾ ਯੂਜ਼ ਹੋਈ ਹੈ, ਇੱਕ ਰੱਸਾ ਯੂਜ਼ ਹੋਇਆ, ਉਹ ਬਾਕੀ ਇਨਵੈਸਟੀਗੇਸ਼ਨ ਦਾ ਹਿੱਸਾ ਮੈਂ ਦੇਖ ਰਿਹਾ ਵੀ ਅੱਗੇ ਕੀ ਹੈ।
ਇਹ ਦੋਨੋਂ ਪਤੀ ਪਤਨੀ ਨੇ ਰਲ ਕੇ ਮਾਰਿਆ?
ਦੋਨੇ ਪਤੀ ਪਤਨੀ ਲੜਕੇ ਹੁਣ ਤੱਕ ਦੀ ਜਿਹੜੀ ਤਫਤੀਸ਼ ਸਾਹਮਣੇ ਆਈ।
ਇਹਦੀ ਕੀ ਰਿਸ਼ਤੇਦਾਰੀ ਜੀ ਮਰਨ ਵਾਲੇ ਦੀ?
ਇਹ ਮਾਮੇ ਭੂਆ ਦੇ ਲੜਕੇ ਨੇ ਆਵੇ।
ਦੋਨੋਂ। ਤੇ ਕਾਰਨ ਕੀ ਰਿਹਾ ਫਿਰ?
ਕਾਰਨ ਹੈ ਇਨਵੈਸਟੀਗੇਸ਼ਨ ਦਾ ਹਿੱਸਾ, ਉਹ ਦੇਖਾਂਗੇ ਬਾਅਦ ਚ ਕੀ ਬੰਦ ਇਨਵੈਸਟੀਗੇਸ਼ਨ ਕਰਨੀ ਹੈ, ਜੇ ਦੋਸ਼ੀ ਕਾਬੂ ਕਰ ਲਏ ਉਸ ਤੋਂ ਬਾਅਦ ਦੱਸਾਂਗੇ।
ਦੋਨੇ ਅਰੈਸਟ ਕਰ ਲਏ ਜੀ?
ਨਹੀਂ ਜੀ, ਨਹੀਂ।
ਹਜੇ ਕੀਤੇ ਨਹੀਂ ਗਏ। ਤੇ ਇਹ ਕੋਈ ਜਾਣਕਾਰੀ ਇਹ ਵੀ ਮਿਲੀ ਹੈ ਕੋਈ ਪਹਿਲਾਂ ਵੀ ਇਹਨਾਂ ਦਾ ਕੋਈ ਰਾਜੀਨਾਮਾ ਹੋਇਆ ਸੀ ਕਿਸੇ ਗੱਲ ਨੂੰ ਲੈ ਕੇ?
ਨਹੀਂ, ਮੇਰੇ ਧਿਆਨ 'ਚ ਨਹੀਂ, ਦੇਖ ਰਹੇ ਹਾਂ ਇਹਦੇ ਬਾਰੇ ਵੀ।
ਤੁਹਾਡੇ ਵੱਲੋਂ ਕਾਰਵਾਈ ਕੀ ਕੀਤੀ ਗਈ ਜੀ?
ਤਿੰਨ ਸੌ ਦੋ ਤੇ ਚੌਂਤੀ ਆਈਪੀ ਦਾ ਮੁਕੱਦਮਾ ਦਰਜ ਕਰਨ ਜਾ ਰਿਹਾ।